ਚੰਡੀਗੜ੍ਹ ਸਮੇਤ ਪੰਜਾਬ ਦੇ ਵਿੱਚ ਲਗਾਤਾਰ ਕੜਾਕੇ ਦੀ ਠੰਡ ਤੇ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਅੱਜ ਜ਼ਰੂਰ ਰਾਹਤ ਮਿਲੀ ਹੈ, ਚੰਡੀਗੜ੍ਹ ਦੇ ਨਾਲ-ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਸੂਰਜ ਦੇਵ ਦੇ ਦਰਸ਼ਨ ਹੋਏ ਹੈ, ਲੇਕਿਨ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵੇਲੇ ਕਿਉਂਕਿ ਸ਼ੀਤ ਲਹਿਰ ਲਗਾਤਾਰ, ਹਾਲਾਂਕਿ ਧੁੱਪ ਤਾਂ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਜਿਹੜੀ ਠੰਡੀ ਹਵਾਵਾਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀ ਹੈ। ਇਸ ਕਰਕੇ ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਦੂਜੇ ਪਾਸੇ ਹਸਪਤਾਲਾਂ ਦੇ ਵਿੱਚ ਵੀ ਲਗਾਤਾਰ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਕਿਉਂਕਿ ਹਾਰਟ ਦੇ ਪੇਸ਼ੈਂਟਸ ਨੇ ਜਾਂ ਫਿਰ ਹੋਰ ਵੀ ਜਿਹੜੀ ਦਿੱਕਤ ਹੈ ਠੰਡ ਕਰਕੇ ਉਹ ਜ਼ਿਆਦਾ ਵੱਧ ਰਹੀ ਹੈ ਔਰ ਉਹਨਾਂ ਦੇ ਪੇਸ਼ੈਂਟਸ, ਉਹਨਾਂ ਦੇ ਮਰੀਜ਼ ਵੀ ਵਧੇ ਹੈ, ਜਿਸ ਕਰਕੇ ਡਾਕਟਰਸ ਵੱਲੋਂ ਵੀ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ। ਖਾਸ ਤੌਰ ਇਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਕਿ ਸਵੇਰ ਦੇ ਸਮੇਂ ਜਿਹੜੀ ਵਾਕ ਕਰਦੇ ਆ ਲੋਕ, ਖਾਸ ਤੌਰ ਤੇ ਬਜ਼ੁਰਗ ਲੋਕ, ਉਹ ਪਰਹੇਜ਼ ਕਰਨ। ਉਸ ਤੋਂ ਇਲਾਵਾ ਪੂਰੇ ਕਵਰ ਕਰਕੇ ਫਿਰ ਹੀ ਘਰ ਤੋਂ ਨਿਕਲੋ, ਕਿਉਂਕਿ ਜਿਹੜੀ ਕੜਾਕੇ ਦੀ ਠੰਡ ਹੈ, ਸ਼ੀਤ ਲਹਿਰ ਪੈ ਰਹੀ ਹੈ ਔਰ ਠੰਡੀ ਹਵਾਵਾਂ ਜਿਹੜੀ ਹੈ ਉਹ ਕਿਤੇ ਨਾ ਕਿਤੇ ਨੁਕਸਾਨਦੇਹ ਹੋ ਸਕਦੀ ਹੈ। ਦੂਜੇ ਪਾਸੇ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਉਹਦੇ ਵਿੱਚ ਧੁੰਦ ਦਾ ਜਿਹੜਾ ਕਹਿਰ ਹੈ ਉਹ ਆਉਣ ਵਾਲੇ ਸਮਾਂ 'ਚ ਜ਼ਰੂਰ ਦਿਖੇਗਾ। ਹਾਲਾਂਕਿ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ ਔਰ ਉਸ ਤੋਂ ਬਾਅਦ ਇਲਾਵਾ ਕੜਾਕੇ ਦੀ ਠੰਡ ਜਿਹੜੀ ਹੈ ਉਹ ਦੁਬਾਰਾ ਪੈ ਸਕਦੀ ਹੈ ਔਰ ਧੁੰਦ ਦਾ ਕਹਿਰ ਵੀ ਵੇਖਣ ਨੂੰ ਮਿਲ ਸਕਦਾ ਹੈ। ਖਾਸ ਤੌਰ ਤੇ ਸਵੇਰ ਦਾ ਸਮੇਂ, ਰਾਤ ਦਾ ਸਮੇਂ ਧੁੰਦ ਦਾ ਜਿਹੜਾ ਕਹਿਰ ਹੈ ਉਹ ਜ਼ਰੂਰ। ਇਸ ਕਰਕੇ ਜਿਹੜੇ ਹਾਈਵੇ ਤੇ ਲੋਕ ਨਿਕਲ ਰਹੇ ਹੈ ਆਪਣੀ ਗੱਡੀਆਂ ਤੇ, ਉਹਦੀ ਰਫ਼ਤਾਰ ਬਹੁਤ ਧੀਮੀ ਹੋਣੀ ਚਾਹੀਦੀ ਹੈ, ਕਿਉਂਕਿ ਕਈ ਇਸ ਤਰ੍ਹਾਂ ਦੇ ਐਕਸੀਡੈਂਟ ਇਸ ਟਾਈਮ 'ਚ ਹੁੰਦੇ ਹੈ ਔਰ ਇੱਕ ਦੋ ਦਿਨ ਦੇ ਅੰਦਰ ਅਸੀਂ ਦੇਖੀਏ ਕਿ ਕਈ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਈਆਂ ਕਿ ਅਨਫੋਰਚੂਨੇਟ ਉਹਦੇ ਵਿੱਚ ਮੌਤਾਂ ਵੀ ਹੋਈਆਂ। ਇਸ ਕਰਕੇ ਲੋਕਾਂ ਨੂੰ ਬਾਰ-ਬਾਰ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਂਦੀ ਹੈ। ਬਾਰ-ਬਾਰ ਟ੍ਰੈਫਿਕ ਪੁਲਿਸ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਸਮਝਾਇਆ ਜਾਂਦਾ ਹੈ ਕਿ ਰਫ਼ਤਾਰ ਧੀਮੀ ਕਰਕੇ ਚਲੋ ਔਰ ਐਮਰਜੈਂਸੀ ਹੈ ਤਾਂ ਹੀ ਤੁਸੀਂ ਘਰ ਤੋਂ ਨਿਕਲੋ ਗੱਡੀਆਂ ਲੈ ਕੇ, ਕਿਉਂਕਿ ਇਸ ਟਾਈਮ ਬਿਲਕੁਲ ਵਿਜ਼ਿਬਿਲਿਟੀ ਜੇ ਅਸੀਂ ਗੱਲ ਕਰ ਲਈਏ ਹਾਈਵੇ ਤੇ ਖਾਸ ਤੌਰ ਤੇ ਉਹ ਬਿਲਕੁਲ ਜ਼ੀਰੋ ਹੈ, ਜਿਸ ਕਰਕੇ ਐਕਸੀਡੈਂਟ ਦਾ ਜਿਹੜਾ ਖਤਰਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ। ਇਸ ਕਰਕੇ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਸ਼ੀਤ ਲਹਿਰ ਦਾ ਕਹਿਰ ਆਉਣ ਵਾਲੇ ਦਿਨਾਂ 'ਚ ਵੀ ਵਧੂਗਾ। ਚੰਡੀਗੜ੍ਹ ਸਮੇਤ ਪੰਜਾਬ ਦੇ ਵਿੱਚ ਲਗਾਤਾਰ ਕੜਾਕੇ ਦੀ ਠੰਡ ਤੇ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਅੱਜ ਜ਼ਰੂਰ ਰਾਹਤ ਮਿਲੀ ਹੈ, ਚੰਡੀਗੜ੍ਹ ਦੇ ਨਾਲ-ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਸੂਰਜ ਦੇਵ ਦੇ ਦਰਸ਼ਨ ਹੋਏ ਹੈ, ਲੇਕਿਨ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵੇਲੇ ਕਿਉਂਕਿ ਸ਼ੀਤ ਲਹਿਰ ਲਗਾਤਾਰ, ਹਾਲਾਂਕਿ ਧੁੱਪ ਤਾਂ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਜਿਹੜੀ ਠੰਡੀ ਹਵਾਵਾਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀ ਹੈ। ਇਸ ਕਰਕੇ ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਦੂਜੇ ਪਾਸੇ ਹਸਪਤਾਲਾਂ ਦੇ ਵਿੱਚ ਵੀ ਲਗਾਤਾਰ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਕਿਉਂਕਿ ਹਾਰਟ ਦੇ ਪੇਸ਼ੈਂਟਸ ਨੇ ਜਾਂ ਫਿਰ ਹੋਰ ਵੀ ਜਿਹੜੀ ਦਿੱਕਤ ਹੈ ਠੰਡ ਕਰਕੇ ਉਹ ਜ਼ਿਆਦਾ ਵੱਧ ਰਹੀ ਹੈ ਔਰ ਉਹਨਾਂ ਦੇ ਪੇਸ਼ੈਂਟਸ, ਉਹਨਾਂ ਦੇ ਮਰੀਜ਼ ਵੀ ਵਧੇ ਹੈ, ਜਿਸ ਕਰਕੇ ਡਾਕਟਰਸ ਵੱਲੋਂ ਵੀ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ। ਖਾਸ ਤੌਰ ਇਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਕਿ ਸਵੇਰ ਦੇ ਸਮੇਂ ਜਿਹੜੀ ਵਾਕ ਕਰਦੇ ਆ ਲੋਕ, ਖਾਸ ਤੌਰ ਤੇ ਬਜ਼ੁਰਗ ਲੋਕ, ਉਹ ਪਰਹੇਜ਼ ਕਰਨ। ਉਸ ਤੋਂ ਇਲਾਵਾ ਪੂਰੇ ਕਵਰ ਕਰਕੇ ਫਿਰ ਹੀ ਘਰ ਤੋਂ ਨਿਕਲੋ, ਕਿਉਂਕਿ ਜਿਹੜੀ ਕੜਾਕੇ ਦੀ ਠੰਡ ਹੈ, ਸ਼ੀਤ ਲਹਿਰ ਪੈ ਰਹੀ ਹੈ ਔਰ ਠੰਡੀ ਹਵਾਵਾਂ ਜਿਹੜੀ ਹੈ ਉਹ ਕਿਤੇ ਨਾ ਕਿਤੇ ਨੁਕਸਾਨਦੇਹ ਹੋ ਸਕਦੀ ਹੈ। ਦੂਜੇ ਪਾਸੇ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਹਦੇ ਵਿੱਚ ਧੁੰਦ ਦਾ ਜਿਹੜਾ ਕਹਿਰ ਹੈ ਉਹ ਆਉਣ ਵਾਲੇ ਸਮਾਂ 'ਚ ਜ਼ਰੂਰ ਦਿਖੇਗਾ। ਹਾਲਾਂਕਿ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ ਔਰ ਉਸ ਤੋਂ ਬਾਅਦ ਇਲਾਵਾ ਕੜਾਕੇ ਦੀ ਠੰਡ ਜਿਹੜੀ ਹੈ ਉਹ ਦੁਬਾਰਾ ਪੈ ਸਕਦੀ ਹੈ ਔਰ ਧੁੰਦ ਦਾ ਕਹਿਰ ਵੀ ਵੇਖਣ ਨੂੰ ਮਿਲ ਸਕਦਾ ਹੈ। ਖਾਸ ਤੌਰ ਤੇ ਸਵੇਰ ਦਾ ਸਮੇਂ, ਰਾਤ ਦਾ ਸਮੇਂ ਧੁੰਦ ਦਾ ਜਿਹੜਾ ਕਹਿਰ ਹੈ ਉਹ ਜ਼ਰੂਰ। ਇਸ ਕਰਕੇ ਜਿਹੜੇ ਹਾਈਵੇ ਤੇ ਲੋਕ ਨਿਕਲ ਰਹੇ ਹੈ ਆਪਣੀ ਗੱਡੀਆਂ ਤੇ, ਉਹਦੀ ਰਫ਼ਤਾਰ ਬਹੁਤ ਧੀਮੀ ਹੋਣੀ ਚਾਹੀਦੀ ਹੈ, ਕਿਉਂਕਿ ਕਈ ਇਸ ਤਰ੍ਹਾਂ ਦੇ ਐਕਸੀਡੈਂਟ ਇਸ ਟਾਈਮ 'ਚ ਹੁੰਦੇ ਹੈ ਔਰ ਇੱਕ ਦੋ ਦਿਨ ਦੇ ਅੰਦਰ ਅਸੀਂ ਦੇਖੀਏ ਕਿ ਕਈ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਈਆਂ ਕਿ ਅਨਫੋਰਚੂਨੇਟ ਉਹਦੇ ਵਿੱਚ ਮੌਤਾਂ ਵੀ ਹੋਈਆਂ। ਇਸ ਕਰਕੇ ਲੋਕਾਂ ਨੂੰ ਬਾਰ-ਬਾਰ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਂਦੀ ਹੈ, ਬਾਰ-ਬਾਰ ਟ੍ਰੈਫਿਕ ਪੁਲਿਸ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਸਮਝਾਇਆ ਜਾਂਦਾ ਹੈ ਕਿ ਰਫ਼ਤਾਰ ਧੀਮੀ ਕਰਕੇ ਚਲੋ ਔਰ ਐਮਰਜੈਂਸੀ ਹੈ ਤਾਂ ਹੀ ਤੁਸੀਂ ਘਰ ਤੋਂ ਨਿਕਲੋ ਗੱਡੀਆਂ ਲੈ ਕੇ, ਕਿਉਂਕਿ ਇਸ ਟਾਈਮ ਬਿਲਕੁਲ ਵਿਜ਼ਿਬਿਲਿਟੀ ਜੇ ਅਸੀਂ ਗੱਲ ਕਰ ਲਈਏ ਹਾਈਵੇ ਤੇ ਖਾਸ ਤੌਰ ਤੇ, ਉਹ ਬਿਲਕੁਲ ਜ਼ੀਰੋ ਹੈ, ਜਿਸ ਕਰਕੇ ਐਕਸੀਡੈਂਟ ਦਾ ਜਿਹੜਾ ਖਤਰਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ। ਇਸ ਕਰਕੇ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਸ਼ੀਤ ਲਹਿਰ ਦਾ ਕਹਿਰ ਆਉਣ ਵਾਲੇ ਦਿਨਾਂ 'ਚ ਵੀ ਵਧੂਗਾ।